ਸਤਿ ਸ਼੍ਰੀ ਅਕਾਲ। Nadaan lafzਾਂ ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਅੱਜ ਰੂਪੀ ਜਦੋਂ ਨੌਕਰੀ ਤੋਂ ਘਰ ਆਈ ਤਾਂ ਆਪਣਾ ਬੈਗ ਬੈੱਡ ਉੱਪਰ ਸੁੱਟ ਕੇ ਸਿੱਧਾ ਰਸੋਈ ਵਿੱਚ ਚਲੀ ਗਈ। ਕੰਮ ਕਰਦੀ ਕਰਦੀ ਅੱਜ ਫੇਰ ਉਹ ਗੁੱਸੇ ਵਿੱਚ ਬੁੜਬੁੜ ਕਰ ਰਹੀ ਸੀ ਕਿ ਜੇਕਰ ਮੈਂ ਘਰ ਦੀ ਨੂੰਹ ਆਂ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਘਰ ਦਾ ਸਾਰਾ ਕੰਮ ਮੈਂ ਹੀ ਕਰਾਂ। ਮੇਰੇ ਆਉਣ ਤੋਂ ਬਾਅਦ ਮੇਰੀ ਸੱਸ ਤਾਂ ਇੱਦਾਂ ਮਹਾਰਾਣੀ ਬਣ ਕੇ ਬਹਿ ਜਾਂਦੀ ਆ, ਜਿਵੇਂ ਮੇਰੇ ਵਿਆਹ ਤੋਂ ਪਹਿਲਾਂ ਉਸਨੇ ਆਸੇ-ਪਾਸੇ ਨੌਕਰ ਰੱਖੇ ਹੋਣ। ਪਤਾ ਨਹੀਂ ਕਿਸ ਜਨਮ ਦੀ ਦੁਸ਼ਮਣੀ ਕੱਢ ਰਹੀ ਹੈ। ਜੇਕਰ ਮੇਰੇ ਨਾਲ ਥੋੜ੍ਹਾ ਬਹੁਤਾ ਕੰਮ ਕਰਵਾ ਵੀ ਦੇਵੇਗੀ ਤਾਂ ਕਿਹੜਾ ਇਹਦੇ ਹੱਥ ਪੈਰ ਘਸ ਚੱਲੇ ਆ। ਮੈਂ ਵੀ ਤਾਂ ਇਨਸਾਨ ਹੀ ਹਾਂ। ਸਾਰਾ ਦਿਨ ਨੌਕਰੀ ਤੋਂ ਥੱਕੀ ਹੋਈ ਘਰ ਆਉਂਦੀ ਹਾਂ ਤੇ ਉਸ ਤੋਂ ਬਾਅਦ ਰਸੋਈ ਦੇ ਕੰਮਾਂ ਵਿੱਚ ਸਾਰਾ ਦਿਨ ਲੱਗੀ ਰਹਿੰਦੀ ਹਾਂ, ਤੇ ਮੇਰੀ ਸੱਸ ਨੂੰ ਸਾਰਾ ਦਿਨ ਟੀਵੀ ਵੇਖਣ ਤੋਂ ਕੋਈ ਫੁਰਸਤ ਹੀ ਨਹੀਂ। ਇਸ ਤੋਂ ਇਲਾਵਾ ਹੋਰ ਕੁਝ ਸੁੱਝੇ ਨਾ ਸੁੱਝੇ, ਉਹ ਆਪਣੀਆਂ ਸਹੇਲੀਆਂ ਨੂੰ ਮਿਲਣ ਉਹਨਾਂ ਦੇ ਘਰ ਨਿਕਲ ਜਾਂਦੀ ਹੈ। ਇੱਦਾਂ ਹੀ ਬੁੜਬੁੜ ਕਰਦੀ ਹੋਈ ਰੂਪੀ ਭਾਂਡੇ ਮਾਂਜਣ ਲੱਗੀ ਤਾਂ ਭਾਂਡਿਆਂ ਨੂੰ ਜ਼ੋਰ-ਜ਼ੋਰ ਦੀ ਭੰਨਣ ਲੱਗੀ। ਨੂੰਹ ਦੇ ਗੁੱਸੇ ਦਾ ਕਾਰਨ ਕਰਤਾਰ ਕੌਰ ਚੰਗੀ ਤਰ੍ਹਾਂ ਜਾਣਦੀ ਸੀ, ਪਰ ਉਹ ਵੀ ਆਖਿਰ ਕਿੰਨੀ ਦੇਰ ਤੱਕ ਕੰਮ ਕਰੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਦਾ ਸਾਰਾ ਕੰਮ ਕਰਦਿਆਂ ਕਰਦਿਆਂ ਉਹ ਵੀ ਥੱਕ ਜਾਂਦੀ, ਪਰ ਸ਼ਾਮ ਦੇ ਟਾਈਮ ਉਹ ਹਮੇਸ਼ਾ ਆਪਣੇ ਲਈ ਕੁਝ ਟਾਈਮ ਕੱਢਦੀ ਸੀ। ਦਰਅਸਲ ਰੂਪੀ ਅੱਜ ਦੇ ਜ਼ਮਾਨੇ ਦੀ ਇੱਕ ਪੜ੍ਹੀ ਲਿਖੀ ਮਾਡਰਨ ਕੁੜੀ ਸੀ। ਵਧੀਆ ਪੜ੍ਹੀ ਲਿਖੀ ਸੀ, ਪਰ ਉਸ ਦਾ ਸੁਪਨਾ ਸੀ ਕਿ ਉਹ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ। ਉਸ ਨੇ ਆਪਣੀ ਪੜ੍ਹਾਈ ਲਿਖਾਈ ਖਤਮ ਹੋਣ ਤੋਂ ਬਾਅਦ ਨੌਕਰੀ ਦੇ ਲਈ ਫਾਰਮ ਭਰਨੇ ਸ਼ੁਰੂ ਕਰ ਦਿੱਤੇ ਅਤੇ ਜਦੋਂ ਕਰਤਾਰ ਕੌਰ ਦੇ ਮੁੰਡੇ ਇੰਦਰ ਦੇ ਨਾਲ ਰੂਪੀ ਦਾ ਵਿਆਹ ਤੈਅ ਕੀਤਾ ਗਿਆ ਤਾਂ ਰੂਪੀ ਨੇ ਸਾਰਿਆਂ ਦੇ ਸਾਹਮਣੇ ਇੱਕ ਗੱਲ ਸਾਫ਼-ਸਾਫ਼ ਕਹਿ ਦਿੱਤੀ ਕਿ ਵਿਆਹ ਤੋਂ ਬਾਅਦ ਜੇਕਰ ਉਸ ਨੂੰ ਕੋਈ ਵਧੀਆ ਨੌਕਰੀ ਮਿਲੀ ਤਾਂ ਕੋਈ ਵੀ ਉਸ ਨੂੰ ਨੌਕਰੀ ਕਰਨ ਤੋਂ ਨਹੀਂ ਰੋਕੇਗਾ। ਇਸ ਗੱਲ ਤੋਂ ਇੰਦਰ ਨੂੰ ਵੀ ਕੋਈ ਇਤਰਾਜ਼ ਨਹੀਂ ਸੀ ਤੇ ਨਾ ਹੀ ਉਸ ਦੇ ਮਾਂ-ਪਿਓ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਸੀ। ਇਸ ਤੋਂ ਬਾਅਦ ਪੂਰੇ ਰੀਤੀ ਰਿਵਾਜ਼ਾਂ ਨਾਲ ਰੂਪੀ ਤੇ ਇੰਦਰ ਦਾ ਵਿਆਹ ਕੀਤਾ ਗਿਆ। ਰੂਪੀ ਇੰਦਰ ਦੇ ਘਰ ਵਿੱਚ ਦੁਲਹਨ ਬਣ ਕੇ ਆ ਗਈ। ਆਪਣੀ ਨੌਕਰੀ ਦੇ ਲਈ ਰੂਪੀ ਨੇ ਸਾਰੀਆਂ ਕੋਸ਼ਿਸ਼ਾਵਾਂ ਜਾਰੀ ਰੱਖੀਆਂ। ਅੱਜ ਛੇ ਮਹੀਨੇ ਹੀ ਹੋਏ ਸੀ ਕਿ ਰੂਪੀ ਨੂੰ ਨੌਕਰੀ ਮਿਲ ਗਈ, ਪਰ ਰੂਪੀ ਦੀ ਸੱਸ ਕਰਤਾਰ ਕੌਰ ਉਸ ਨੇ ਸਾਰੇ ਪਰਿਵਾਰ ਦੇ ਸਾਹਮਣੇ ਇੱਕ ਗੱਲ ਸਪਸ਼ਟ ਕਹਿ ਦਿੱਤੀ ਕਿ ਮੈਨੂੰ ਰੂਪੀ ਦੀ ਨੌਕਰੀ ਕਰਨ ਤੋਂ ਕੋਈ ਇਤਰਾਜ਼ ਨਹੀਂ, ਪਰ ਹੁਣ ਮੈਂ ਪੂਰੇ ਘਰ ਦਾ ਕੰਮ ਇਕੱਲੀ ਨਹੀਂ ਕਰ ਸਕਦੀ। ਇਸ ਲਈ ਰੂਪੀ ਨੂੰ ਘਰ ਦੇ ਕੰਮਾਂ ਵਿੱਚ ਮੇਰੇ ਨਾਲ ਹੱਥ ਵਟਾਉਣਾ ਪਵੇਗਾ।
ਕਰਤਾਰ ਕੌਰ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਪਰਿਵਾਰ ਦੇ ਸਾਰੇ ਮੈਂਬਰ ਹੈਰਾਨ ਰਹਿ ਗਏ, ਪਰ ਰੂਪੀ ਨੂੰ ਵੀ ਇਹ ਗੱਲਾਂ ਕਿਤੇ ਨਾ ਕਿਤੇ ਚੰਗੀਆਂ ਨਾ ਲੱਗੀਆਂ। ਫਿਰ ਇੰਦਰ ਬੋਲਿਆ, ਮੰਮੀ, ਤੁਹਾਨੂੰ ਪਤਾ ਹੈ ਕਿ ਰੂਪੀ ਨੂੰ ਇਹ ਨੌਕਰੀ ਕਿੰਨੀ ਮੁਸ਼ਕਿਲ ਦੇ ਨਾਲ ਮਿਲੀ ਹੈ। ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਤਾਂ ਕਰਤਾਰ ਕੌਰ ਨੇ ਕਿਹਾ, ਪੁੱਤ, ਮੈਂ ਇਹ ਨਹੀਂ ਕਹਿੰਦੀ ਕਿ ਘਰ ਦਾ ਸਾਰਾ ਕੰਮ ਰੂਪੀ ਨੂੰ ਹੀ ਕਰਨਾ ਪਵੇਗਾ। ਮੈਂ ਤਾਂ ਬਸ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਵੱਧਦੀ ਉਮਰ ਦੇ ਨਾਲ ਮੇਰੇ ਕੰਮ ਕਰਨ ਦੀ ਸ਼ਕਤੀ ਵੀ ਘਟ ਰਹੀ ਹੈ, ਇਸ ਲਈ ਸਾਰਾ ਦਿਨ ਕੰਮ ਨਹੀਂ ਕਰ ਸਕਦੀ, ਪਰ ਹਾਂ, ਜਿੰਨਾ ਹੋ ਸਕਿਆ ਓਨਾ ਜ਼ਰੂਰ ਕਰਾਂਗੀ। ਦੂਸਰੀ ਸਾਈਡ ਰੂਪੀ ਆਪਣੇ ਸੁਪਨਿਆਂ ਨਾਲ ਕੋਈ ਸਮਝੌਤਾ ਨਹੀਂ ਸੀ ਕਰਨਾ ਚਾਹੁੰਦੀ। ਇਸ ਲਈ ਉਸਨੇ ਘਰ ਦੀ ਸਾਫ਼ ਸਫਾਈ ਲਈ ਇੱਕ ਕੰਮ ਵਾਲੀ ਰੱਖ ਲਈ। ਪਰ ਜਦੋਂ ਰੂਪੀ ਕੰਮ ਤੇ ਚਲੀ ਜਾਂਦੀ, ਬਾਕੀ ਸਾਰਾ ਘਰ ਦਾ ਕੰਮ ਉਸ ਦੀ ਸੱਸ ਕਰਤਾਰ ਕੌਰ ਨੂੰ ਹੀ ਕਰਨਾ ਪੈਂਦਾ ਸੀ। ਪਰੰਤੂ ਰੂਪੀ ਦੇ ਘਰ ਵਾਪਿਸ ਆਉਣ ਤੋਂ ਬਾਅਦ ਉਸ ਦੀ ਸੱਸ ਕੋਈ ਕੰਮ ਨਾ ਕਰਕੇ ਸਾਰਾ ਸਮਾਂ ਆਪਣੇ ਲਈ ਕੱਢਦੀ ਸੀ, ਪਰ ਘਰ ਵਾਪਸ ਆਉਣ ਤੋਂ ਬਾਅਦ ਬਾਕੀ ਦਾ ਸਾਰਾ ਕੰਮ ਰੂਪੀ ਨੂੰ ਹੀ ਕਰਨਾ ਪੈਂਦਾ ਸੀ। ਇਸ ਗੱਲ ਤੋਂ ਉਸ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ। ਆਪਣੀ ਸੱਸ ਦਾ ਥੋੜ੍ਹੀ ਦੇਰ ਲਈ ਟੀਵੀ ਵੇਖਣਾ ਜਾਂ ਫਿਰ ਬਾਹਰ ਘੁੰਮਣਾ, ਇਹ ਘੁੰਮਣ ਫਿਰਨ ਦੇ ਲਈ ਜਾਣਾ, ਇਹ ਸਭ ਕੁਝ ਰੂਪੀ ਨੂੰ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਰੂਪੀ ਜਦੋਂ ਵੀ ਆਪਣੀ ਮਾਂ ਨੂੰ ਫੋਨ ਲਗਾਉਂਦੀ ਤਾਂ ਹਮੇਸ਼ਾ ਆਪਣੀ ਸੱਸ ਦੀ ਬੁਰਾਈ ਹੀ ਕਰਦੀ ਰਹਿੰਦੀ। ਮਾਂ ਨਾਲ ਗੱਲ ਕਰਕੇ ਮਨ ਦਾ ਬੋਝ ਹਲਕਾ ਕਰ ਲੈਂਦੀ ਸੀ। ਸਮਾਂ ਹੌਲੀ-ਹੌਲੀ ਗੁਜ਼ਰਨ ਲੱਗਾ। ਹੁਣ ਉਸਦੇ ਵਿਆਹ ਨੂੰ ਦੋ ਸਾਲ ਹੋਣ ਵਾਲੇ ਸੀ। ਅੱਜ ਰੂਪੀ ਦੇ ਛੋਟੇ ਭਰਾ ਦਾ ਵਿਆਹ ਸੀ। ਉਸ ਦੀ ਭਾਬੀ ਵੀ ਕਾਫੀ ਪੜ੍ਹੀ ਲਿਖੀ ਤੇ ਨੌਕਰੀ ਕਰਦੀ ਸੀ। ਵਹੁਟੀ ਨੂੰ ਘਰ ਲਿਆਉਣ ਤੋਂ ਬਾਅਦ ਰੂਪੀ ਦੀ ਮਾਂ ਨੇ ਬੜੇ ਹੀ ਪਿਆਰ ਨਾਲ ਕਿਹਾ, ਮੈਂ ਇਸ ਨੂੰ ਨੂੰਹ ਨਹੀਂ, ਧੀ ਬਣਾ ਕੇ ਰੱਖਾਂਗੀ। ਨੂੰਹ ਘਰ ਵਿੱਚ ਲਿਆਉਣ ਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਸੱਸ ਹੱਥ ਤੇ ਹੱਥ ਧਰ ਕੇ ਬਹਿ ਜਾਵੇ ਤੇ ਸਾਰੇ ਘਰ ਦੀ ਜ਼ਿੰਮੇਵਾਰੀ ਨੂੰਹ ਦੇ ਸਿਰ ਤੇ ਮੜ੍ਹ ਦੇਵੇ। ਆਖਿਰ ਨੂੰਹਾਂ ਵੀ ਤਾਂ ਇਨਸਾਨ ਹੀ ਹੁੰਦੀਆਂ ਹਨ। ਉਹ ਵਿਚਾਰੀ ਨੌਕਰੀ ਕਰਨ ਜਾਂ ਫਿਰ ਘਰ ਦਾ ਕੰਮ। ਇਹ ਸਭ ਕੁਝ ਰੂਪੀ ਦੀ ਮਾਂ ਨੇ ਆਪਣੀ ਨੂੰਹ ਦੇ ਸਿਰ ਤੇ ਹੱਥ ਰੱਖ ਕੇ ਕਿਹਾ। ਇਹ ਸਭ ਕੁਝ ਦੇਖ ਕੇ ਰੂਪੀ ਨੂੰ ਬਹੁਤ ਵਧੀਆ ਲੱਗਿਆ ਤੇ ਆਪਣੀ ਮਾਂ ਦੀ ਸੋਚ ਤੇ ਮਾਣ ਮਹਿਸੂਸ ਕਰਨ ਲੱਗੀ ਅਤੇ ਨਾਲ ਹੀ ਸੋਚਣ ਲੱਗੀ ਕਿ ਕਾਸ਼ ਮੇਰੇ ਕਰਮ ਵੀ ਮੇਰੀ ਭਰਜਾਈ ਵਰਗੇ ਹੁੰਦੇ। ਮੇਰੀ ਸੱਸ ਵੀ ਇੱਦਾਂ ਹੀ ਮੈਨੂੰ ਸਮਝਦੀ, ਪਰ ਮੇਰੇ ਕਰਮ ਮੇਰੇ ਭਰਜਾਈ ਵਰਗੇ ਕਿੱਥੋਂ।
ਮੈਨੂੰ ਤਾਂ ਮੇਰੀ ਸੱਸ ਦੇ ਹੁਕਮ ਅੰਦਰ ਹੀ ਚੱਲਣਾ ਪੈਂਦਾ ਹੈ। ਵਿਆਹ ਤੋਂ ਬਾਅਦ ਰੂਪੀ ਦੀ ਭਰਜਾਈ ਨੇ ਅਗਲੇ ਦਿਨ ਹੀ ਨੌਕਰੀ 'ਤੇ ਜਾਣਾ ਸ਼ੁਰੂ ਕਰ ਦਿੱਤਾ। ਰੂਪੀ ਦੀ ਮਾਂ ਵੀ ਆਪਣੀ ਨੂੰਹ ਦੀ ਹਰ ਸੁੱਖ ਸੁਵਿਧਾ ਦਾ ਧਿਆਨ ਰੱਖਦੀ ਸੀ। ਉਸ ਦੇ ਤਿਆਰ ਹੋਣ ਤੋਂ ਪਹਿਲਾਂ ਸਵੇਰੇ-ਸਵੇਰੇ ਉਸ ਨੂੰ ਖਾਣਾ ਬਣਾ ਕੇ ਦਿੰਦੀ ਤੇ ਟਿਫਨ ਵੀ ਪੈਕ ਉਹੀ ਕਰਦੀ ਅਤੇ ਉਸ ਦੇ ਨੌਕਰੀ ਤੋਂ ਆਉਣ ਤੋਂ ਬਾਅਦ ਵੀ ਸਾਰਾ ਕੰਮ ਰੂਪੀ ਦੀ ਮਾਂ ਹੀ ਕਰਦੀ। ਆਪਣੀ ਸੱਸ ਦਾ ਇੰਨਾ ਪਿਆਰ ਵੇਖ ਕੇ ਰੂਪੀ ਦੀ ਭਰਜਾਈ ਨੂੰ ਵੀ ਬਹੁਤ ਵਧੀਆ ਲੱਗਦਾ। ਜਦੋਂ ਵੀ ਦਿਲ ਕਰਦਾ।
ਦਿਲ ਕਰਦਾ ਆਪਣੀ ਸੱਸ ਤੋਂ ਅਲੱਗ-ਅਲੱਗ ਚੀਜ਼ਾਂ ਬਣਵਾ ਕੇ ਖਾਂਦੀ। ਰੂਪੀ ਦੀ ਮਾਂ ਵੀ ਆਪਣੀ ਨੂੰਹ ਦੀਆਂ ਫਰਮਾਇਸ਼ਾਂ ਬੜੇ ਚਾਅ ਨਾਲ ਪੂਰੀਆਂ ਕਰਦੀ। ਕੁਝ ਦਿਨ ਬੜੇ ਖੁਸ਼ੀ-ਖੁਸ਼ੀ ਲੰਘੇ, ਪਰ ਹੌਲੀ-ਹੌਲੀ ਵਕਤ ਨੇ ਵੀ ਆਪਣਾ ਪਾਸਾ ਪਲਟਣਾ ਸ਼ੁਰੂ ਕਰ ਦਿੱਤਾ। ਸਾਰਾ ਦਿਨ ਕੰਮ ਕਰ ਕਰਕੇ ਰੂਪੀ ਦੀ ਮਾਂ ਪੂਰੀ ਤਰ੍ਹਾਂ ਥੱਕ ਕੇ ਟੁੱਟ ਜਾਂਦੀ ਸੀ ਤੇ ਰੂਪੀ ਦੀ ਭਰਜਾਈ ਨੂੰ ਤਾਂ ਕੰਮ ਕਰਨ ਦੀ ਕੋਈ ਆਦਤ ਹੀ ਨਹੀਂ ਸੀ। ਰੂਪੀ ਬਹੁਤ ਵਾਰ ਆਪਣੀ ਮਾਂ ਨੂੰ ਫੋਨ ਕਰਦੀ, ਪਰ ਉਸ ਦੀ ਮਾਂ ਹਮੇਸ਼ਾ ਇਹ ਕਹਿ ਕੇ ਫੋਨ ਕੱਟ ਦਿੰਦੀ ਕਿ ਪੁੱਤ, ਹਜੇ ਬਹੁਤ ਕੰਮ ਆ, ਬਾਅਦ ਵਿੱਚ ਫੋਨ ਕਰਾਂਗੀ। ਇੱਕ ਦਿਨ ਰੂਪੀ ਦੀ ਮਾਂ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਜਦੋਂ ਫਰੀ ਹੋ ਕੇ ਬਿਸਤਰੇ 'ਤੇ ਸੁੱਤੀ ਤਾਂ ਅਚਾਨਕ ਰੂਪੀ ਦਾ ਫੋਨ ਆਇਆ। ਫੋਨ ਚੱਕਦਿਆਂ ਹੀ ਰੂਪੀ ਦੀ ਮਾਂ ਨੇ ਕਿਹਾ, ਹੈਲੋ ਰੂਪੀ ਪੁੱਤ, ਕੀ ਹਾਲ ਆ ਤੇਰਾ? ਇੰਨੇ ਦਿਨਾਂ ਬਾਅਦ ਰੂਪੀ ਨੂੰ ਮਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਤਾਂ ਰੂਪੀ ਫਿਰ ਉਹੀ ਪਰੇਸ਼ਾਨੀਆਂ ਦਾ ਪਿਟਾਰਾ ਖੋਲ੍ਹ ਕੇ ਬੈਠ ਗਈ ਕਿ ਕੀ ਦੱਸਾਂ ਮਾਂ, ਥੋੜ੍ਹੀ ਦੇਰ ਪਹਿਲਾਂ ਹੀ ਨੌਕਰੀ ਤੋਂ ਘਰ ਵਾਪਸ ਆਈ ਹਾਂ ਤੇ ਹੁਣ ਘਰ ਦਾ ਸਾਰਾ ਕੰਮ ਕਰਨਾ ਪਵੇਗਾ। ਤੁਸੀਂ ਤਾਂ ਮੰਮੀ ਭਾਬੀ ਨੂੰ ਪੂਰਾ ਦਿਨ ਆਰਾਮ ਕਰਵਾਉਂਦੇ ਹੋ, ਪਰ ਇੱਥੇ ਮੇਰੀ ਸੱਸ ਜੋ ਕਿ ਮੇਰੇ ਘਰ ਆਉਂਦਿਆਂ ਹੀ ਇਹ ਕਹਿ ਕੇ ਚਲੀ ਗਈ ਕਿ ਉਹ ਗੁਰਦੁਆਰੇ ਚੱਲੀ ਹੈ। ਜੇਕਰ ਉਸ ਕੋਲ ਇੰਨਾ ਹੀ ਟਾਈਮ ਸੀ ਤਾਂ ਕਮ ਸੇ ਕਮ ਰਾਤ ਦਾ ਖਾਣਾ ਹੀ ਬਣਾ ਕੇ ਚਲੀ ਜਾਂਦੀ, ਮੈਨੂੰ ਵੀ ਕੋਈ ਆਰਾਮ ਮਿਲ ਜਾਂਦਾ। ਹੁਣ ਤੁਸੀਂ ਦੱਸੋ ਮਾਂ, ਤੁਸੀਂ ਤਾਂ ਮੈਨੂੰ ਕਦੀ ਯਾਦ ਹੀ ਨਹੀਂ ਕੀਤਾ। ਭਾਬੀ ਨਾਲ ਰਹਿ ਰਹਿ ਕੇ ਤੁਸੀਂ ਕਿਤੇ ਆਪਣੀ ਧੀ ਨੂੰ ਤਾਂ ਨਹੀਂ ਭੁਲਾ ਦਿੱਤਾ? ਰੂਪੀ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਉਸ ਦੀ ਮਾਂ ਉੱਚੀ ਉੱਚੀ ਰੋਣ ਲੱਗੀ। ਮਾਂ ਦੀ ਆਵਾਜ਼ ਸੁਣ ਕੇ ਰੂਪੀ ਦਾ ਕਲੇਜਾ ਕੰਬ ਗਿਆ। ਕੀ ਹੋਇਆ ਮਾਂ, ਤੁਸੀਂ ਰੋ ਕਿਉਂ ਰਹੇ ਹੋ? ਭਾਬੀ ਨਾਲ ਕੋਈ ਗੱਲ ਤਾਂ ਨਹੀਂ ਹੋਈ? ਰੂਪੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਫਿਰ ਉਸ ਦੀ ਮਾਂ ਬੋਲੀ, ਤੇਰੀ ਭਾਬੀ ਨੂੰ ਤਾਂ ਮੈਂ ਹਮੇਸ਼ਾ ਆਪਣੀਆਂ ਧੀਆਂ ਤਰ੍ਹਾਂ ਸਮਝਦੀ। ਉਸ ਨੂੰ ਕੋਈ ਤਕਲੀਫ ਨਾ ਹੋਵੇ ਇਸ ਲਈ ਸਾਰਾ ਦਿਨ ਮੈਂ ਆਪ ਹੀ ਕੰਮ ਕਰਨ ਲੱਗੀ ਰਹਿੰਦੀ, ਪਰ ਫਿਰ ਵੀ ਤੇਰੀ ਭਾਬੀ ਨੂੰ ਮੇਰੀ ਕੋਈ ਕਦਰ ਨਹੀਂ। ਉਹ ਤਾਂ ਰਸੋਈ ਵੱਲ ਵੇਖਦੀ ਵੀ ਨਹੀਂ। ਕਦੀ-ਕਦੀ ਮੈਨੂੰ ਤਾਂ ਇੱਦਾਂ ਲੱਗਦਾ ਕਿ ਮੈਂ ਤਾਂ ਬਸ ਇਸ ਘਰ ਵਿੱਚ ਕੰਮ ਵਾਲੀ ਬਣ ਕੇ ਹੀ ਰਹਿ ਗਈ ਹਾਂ। ਹਰ ਕੰਮ ਦੇ ਲਈ ਉਹ ਤਾਂ ਬਸ ਮੇਰੇ 'ਤੇ ਹੀ ਹੁਕਮ ਚਲਾਉਂਦੀ ਹੈ। ਆਪਣੇ ਆਪ ਤਾਂ ਇੱਕ ਗਲਾਸ ਪਾਣੀ ਦਾ ਵੀ ਨਹੀਂ ਪੀਂਦੀ।
ਉਹਦੇ ਤੋਂ ਤਾਂ ਤੇਰੇ ਭਰਾ ਦੇ ਲਈ ਵੀ ਰੋਟੀ ਨਹੀਂ ਪੱਕਦੀ। ਜੇਕਰ ਸਵੇਰੇ ਉਸ ਦਾ ਟਿਫਨ ਪੈਕ ਕਰਨ ਵਿੱਚ ਮੇਰੇ ਤੋਂ ਥੋੜ੍ਹਾ ਜਿਹਾ ਵੀ ਲੇਟ ਹੋ ਜਾਂਦਾ ਤਾਂ ਉਹ ਮੇਰੇ 'ਤੇ ਬਹੁਤ ਜ਼ਿਆਦਾ ਭੜਕ ਜਾਂਦੀ, ਜਿਵੇਂ ਮੈਂ ਉਸ ਦੀ ਨੌਕਰਾਣੀ ਹੋਵਾਂ। ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਕੀ। ਆਪਣੀ ਮਾਂ ਦੀ ਗੱਲ ਸੁਣ ਕੇ ਰੂਪੀ ਬਿਲਕੁਲ ਹੈਰਾਨ ਹੋ ਗਈ ਤੇ ਉਸ ਦੀ ਮਾਂ ਕਹਿਣ ਲੱਗੀ ਕਿ ਧੀਏ, ਇਸ ਵਿੱਚ ਗਲਤੀ ਤਾਂ ਮੇਰੀ ਹੀ ਹੈ। ਤੇਰੇ ਪਾਪਾ ਨੇ ਤਾਂ ਕਈ ਵਾਰ ਕਿਹਾ ਕਿ ਮੈਨੂੰ ਉਸ ਦੀਆਂ ਜ਼ਿੰਮੇਵਾਰੀਆਂ ਦਾ ਉਸ ਨੂੰ ਅਹਿਸਾਸ ਕਰਵਾਉਣਾ ਚਾਹੀਦਾ ਹੈ। ਲਾਡਾਂ ਦੇ ਵਿੱਚ ਨੂੰਹਾਂ ਨੂੰ ਕਦੇ ਵੀ ਇੰਨੀ ਛੋਟ ਨਹੀਂ ਦੇਣੀ ਚਾਹੀਦੀ ਕਿ ਬਾਅਦ ਵਿੱਚ ਆਪਾਂ ਨੂੰ ਪਛਤਾਉਣਾ ਪਵੇ। ਅੱਜ ਰੂਪੀ, ਮੈਨੂੰ ਅਹਿਸਾਸ ਹੋ ਰਿਹਾ ਹੈ ਕਿ ਤੇਰੀ ਸੱਸ ਨੇ ਕੋਈ ਵੀ ਜ਼ਿੰਮੇਵਾਰੀ ਆਪਣੇ ਸਿਰ 'ਤੇ ਨਾ ਲੈ ਕੇ ਬਹੁਤ ਵਧੀਆ ਕੀਤਾ। ਘਰ ਦਾ ਕੰਮ ਰਲ ਮਿਲ ਕੇ ਕਰਨ ਦਾ ਫੈਸਲਾ ਉਸ ਦਾ ਬਿਲਕੁਲ ਸਹੀ ਸੀ। ਚਾਹੇ ਤੈਨੂੰ ਉਸ ਦੀ ਇਹ ਗੱਲ ਬਿਲਕੁਲ ਚੰਗੀ ਨਾ ਲੱਗਦੀ ਹੋਵੇ, ਪਰ ਇਨਸਾਨ ਨੂੰ ਆਪਣੇ ਲਈ ਵੀ ਸਮਾਂ ਜ਼ਰੂਰ ਕੱਢਣਾ ਚਾਹੀਦਾ ਹੈ। ਜੇਕਰ ਮੈਂ ਵੀ ਤੇਰੀ ਸੱਸ ਦੀ ਤਰ੍ਹਾਂ ਸਮਝਦਾਰੀ ਤੋਂ ਕੰਮ ਲਿਆ ਹੁੰਦਾ, ਅੱਜ ਮੇਰੀ ਇਹ ਹਾਲਤ ਨਾ ਹੁੰਦੀ। ਅੱਜ ਮੈਂ ਵੀ ਉਸ ਦੀ ਤਰ੍ਹਾਂ ਪੂਰੀ ਇੱਜ਼ਤ ਦੇ ਨਾਲ ਘਰ ਵਿੱਚ ਰਹਿੰਦੀ ਤੇ ਇਸ ਉਮਰ ਦੇ ਵਿੱਚ ਵੀ ਜ਼ਿੰਦਗੀ ਦਾ ਪੂਰਾ ਆਨੰਦ ਲੈਂਦੀ। ਆਪਣੀ ਮਾਂ ਦੀਆਂ ਗੱਲਾਂ ਸੁਣ-ਸੁਣ ਕੇ ਰੂਪੀ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਆਪਣੀ ਮਾਂ ਦੀ ਹਾਲਤ ਬਾਰੇ ਸੋਚ-ਸੋਚ ਕੇ ਰੂਪੀ ਦਾ ਕਲੇਜਾ ਫਟਿਆ ਜਾ ਰਿਹਾ ਸੀ। ਫਿਰ ਕੰਬਦੀ ਕੰਬਦੀ ਨੇ ਫੋਨ ਕੱਟ ਦਿੱਤਾ ਤੇ ਕਮਰੇ ਤੋਂ ਬਾਹਰ ਨਿਕਲੀ ਤੇ ਉਸਨੇ ਦੇਖਿਆ ਕਿ ਉਸ ਦਾ ਸਹੁਰਾ ਜੋ ਕਿ ਬਾਹਰ ਲੌਬੀ ਦੇ ਵਿੱਚ ਬੈਠਾ ਹੋਇਆ ਸੀ ਤੇ ਇੰਨੀ ਦੇਰ ਨੂੰ ਉਸ ਦੀ ਸੱਸ ਵੀ ਗੁਰਦੁਆਰੇ ਤੋਂ ਆ ਗਈ। ਉਸ ਦੇ ਸਹੁਰੇ ਨੇ ਪੁੱਛਿਆ ਕਿ ਭਾਗਵਾਨੇ, ਅੱਜ ਤੂੰ ਕਿੱਥੇ ਗਈ ਸੀ? ਤਾਂ ਰੂਪੀ ਦੀ ਸੱਸ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਮੈਂ ਗੁਰਦੁਆਰੇ ਤੋਂ ਹੁੰਦੀ ਹੋਈ ਆਪਣੀਆਂ ਸਹੇਲੀਆਂ ਨਾਲ ਸੈਰ ਕਰਨ ਚਲੀ ਗਈ ਸੀ। ਫਿਰ ਉਸ ਦੇ ਸਹੁਰੇ ਨੇ ਮਜ਼ਾਕ-ਮਜ਼ਾਕ ਵਿੱਚ ਉਸ ਨੂੰ ਕਿਹਾ ਕਿ ਇਸ ਉਮਰ ਵਿੱਚ ਸੈਰ ਕਰਕੇ ਕੀ ਕਰੇਂਗੀ? ਤੇ ਉਸ ਦੀ ਸੱਸ ਬੋਲੀ, ਲੈ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੋਈ? ਇਸ ਉਮਰ ਦੇ ਵਿੱਚ ਤਾਂ ਇਨਸਾਨ ਨੂੰ ਆਪਣੇ ਲਈ ਟਾਈਮ ਕੱਢਣ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੁਹਾਨੂੰ ਪਤਾ ਹੈ ਕਿ ਆਪਣੇ ਆਪ ਨੂੰ ਫਿੱਟ ਰੱਖਣ ਦਾ ਸ਼ੌਂਕ ਤਾਂ ਮੈਨੂੰ ਸ਼ੁਰੂ ਤੋਂ ਹੀ ਸੀ, ਪਰ ਸਾਰੀ ਉਮਰ ਇਸ ਘਰ ਦੀਆਂ ਜ਼ਿੰਮੇਵਾਰੀਆਂ ਤੇ ਬੱਚੇ ਸੰਭਾਲਣ 'ਚ ਹੀ ਨਿਕਲ ਗਈ। ਅੱਛਾ, ਤਾਂ ਬੁਢਾਪੇ ਦੇ ਵਿੱਚ ਹੁਣ ਤੋਂ ਤੁਸੀਂ ਸ਼ੌਂਕ ਪੂਰੇ ਕਰਨ ਜਾ ਰਹੇ ਹੋ? ਤਾਂ ਕਰਤਾਰ ਕੌਰ ਬੋਲੀ, ਤੁਹਾਨੂੰ ਕਿਸ ਨੇ ਕਿਹਾ ਕਿ ਬੁਢਾਪੇ ਵਿੱਚ ਕੋਈ ਸ਼ੌਂਕ ਨਹੀਂ ਪੂਰੇ ਕੀਤੇ ਜਾ ਸਕਦੇ? ਇਨਸਾਨ ਨੂੰ ਉਮਰ ਦੇ ਨਾਲ-ਨਾਲ ਜ਼ਿੰਦਗੀ ਦੇ ਹਰ ਪੜਾਅ ਦੇ ਵਿੱਚ ਆਨੰਦਮਈ ਜੀਵਨ ਗੁਜ਼ਾਰਨਾ ਚਾਹੀਦਾ ਹੈ।
ਇਹ ਸਾਰੀਆਂ ਗੱਲਾਂ ਕਰਕੇ ਉਹ ਦੋਵੇਂ ਹੱਸਣ ਲੱਗੇ ਤੇ ਆਪਣੇ ਸੱਸ ਤੇ ਸਹੁਰੇ ਦੀਆਂ ਸਾਰੀਆਂ ਗੱਲਾਂ ਸੁਣ ਕੇ ਰੂਪੀ ਦੇ ਚਿਹਰੇ ਤੇ ਗੁੱਸੇ ਦੀ ਜਗ੍ਹਾ ਇੱਕ ਪਿਆਰੀ ਜਿਹੀ ਮੁਸਕਾਨ ਆਉਣ ਲੱਗੀ ਤੇ ਫਿਰ ਸੋਚਣ ਲੱਗੀ ਕਿ ਮੇਰੀ ਸੱਸ ਗਲਤ ਕਿਹੜੀ ਜਗ੍ਹਾ ਤੇ ਸੀ। ਵਿਆਹ ਤੋਂ ਬਾਅਦ ਇੱਕ ਔਰਤ ਨੂੰ ਘਰ ਦੀਆਂ ਜ਼ਿੰਮੇਵਾਰੀਆਂ ਅਤੇ ਬੱਚਿਆਂ ਦੇ ਵਿੱਚ ਆਪਣੇ ਸ਼ੌਂਕ ਪੁਗਾਉਣ ਦਾ ਟਾਈਮ ਹੀ ਕਿੱਥੇ ਮਿਲਦਾ ਹੈ। ਜੇਕਰ ਹੁਣ ਉਹ ਆਪਣੇ ਕੋਈ ਸ਼ੌਂਕ ਜਾਂ ਫਿਰ ਖੁਆਇਸ਼ਾਂ ਪੂਰੀਆਂ ਕਰਨਾ ਚਾਹੁੰਦੀ ਹੈ, ਇਸ ਵਿੱਚ ਕੋਈ ਬੁਰਾਈ ਨਹੀਂ। ਉਸ ਨੂੰ ਵੀ ਤਾਂ ਇਹ ਦੁਨੀਆਂਦਾਰੀ ਦੇਖਣ ਦਾ ਪੂਰਾ ਅਧਿਕਾਰ ਹੈ। ਉਹ ਵੀ ਆਪਣੇ ਜੀਵਨ ਨੂੰ ਪੂਰੇ ਆਨੰਦ ਨਾਲ ਜੀ ਸਕਦੀ ਹੈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ, ਇੱਕ ਨੂੰਹ ਤੇ ਸੱਸ ਤੇ ਬਣੀ ਹੋਈ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇੱਦਾਂ ਹੀ ਪਰਿਵਾਰਿਕ ਕਹਾਣੀਆਂ ਦੇ ਨਾਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਲਈ ਦਿਓ ਇਜਾਜ਼ਤ, ਧੰਨਵਾਦ।